ਅੰਮ੍ਰਿਤਸਰ ਤੋਂ ਆਏ ਦਿਨ ਲੁੱਟਾਂ ਖੋਹਾਂ ਤੇ ਚੋਰੀ ਦੀਆਂ ਘਟਨਾਵਾਂ ਦੀਆਂ ਵਾਰਦਾਤਾਂ ਸਾਹਮਣੇ ਆ ਰਹੀਆਂ ਨੇ। ਚੋਰ ਬੇਖੌਫ ਹੋ ਕੇ ਲੋਕਾਂ ਦੇ ਘਰਾਂ ਵਿੱਚ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਕੇ ਫਰਾਰ ਹੋ ਜਾਂਦੇ ਨੇ। ਤਾਜ਼ਾ ਮਾਮਲਾ ਅੰਮ੍ਰਿਤਸਰ ਦੇ ਪ੍ਰਤਾਪ ਨਗਰ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਪਰਿਵਾਰ ਜਦੋਂ ਆਪਣੇ ਰਿਸ਼ਤੇਦਾਰ ਦੇ ਸੰਸਕਾਰ ਤੇ ਗਿਆ ਹੋਇਆ ਸੀ ਤਾਂ ਪਿੱਛੋਂ ਚੋਰ ਵੱਲੋਂ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਪੀੜਤ ਪਰਿਵਾਰ ਨੇ ਕਿਹਾ ਕਿ ਕਰੀਬ 70 ਲੱਖ ਰੁਪਏ ਦੀ ਚੋਰੀ ਨੂੰ ਅੰਜਾਮ ਦਿੱਤਾ ਗਿਆ ਹੈ। ਉਹਨਾਂ ਦੱਸਿਆ ਕਿ ਸਮਾਨ ਚੋਰੀ ਕਰਨ ਦੇ ਨਾਲ-ਨਾਲ ਚੋਰ ਸੀਸੀਟੀਵੀ ਕੈਮਰੇ ਦਾ ਡੀਵੀਆਰ ਵੀ ਨਾਲ ਲੈ ਗਏ।
ਜੀ, ਮੇਰਾ ਨਾਮ ਹਰਚਰਨ ਸਿੰਘ ਹੈ ਜੀ।
ਹਾਂਜੀ ਸਰ।
ਮੈਂ ਪ੍ਰਤਾਪ ਨਗਰ ਦਾ ਰਹਿਣ ਵਾਲਾ ਜੀ, ਇਹ 581 ਦਾ।
ਹਾਂਜੀ, ਕੀ ਗੱਲ ਅੱਜ ਸਰ, ਕੀ ਗੱਲ ਹੋਈ ਸਰ?
ਗੱਲ ਇਦਾਂ ਹੀ, ਅਸੀਂ ਸੰਸਕਾਰ ਤੇ ਗਏ ਸੀ, ਮੇਰੇ ਸੰਧੂ ਸਾਹਿਬ ਦੇ ਫਾਦਰ ਸਾਹਿਬ ਹੋ ਗਏ ਸੀ ਐਕਸਪਾਇਰ। ਉੱਥੇ ਗਏ ਤੇ ਆਂਦਿਆਂ ਨੂੰ ਹੀ ਵੇਖਿਆ ਤੇ ਤਾਲੇ ਤੁਲੇ ਟੁੱਟੇ ਹੋਏ ਸਾਰੇ, ਚੋਰੀ ਹੋ ਗਈ ਬੜੀ ਸਾਰਾ ਕੁਝ ਜੀ।
ਕਿੰਨੇ ਕੁ ਵਜੇ ਦਾ ਭਾਜੀ ਟਾਈਮ ਸੀ?
ਆਈਡੀਆ 3 ਕੁ ਵਜੇ ਦਾ ਟਾਈਮ ਹੈਗਾ ਜੀ ਭਾਜੀ।
ਤੇ ਸਰ, ਕੀ ਕੀ ਚੋਰੀ ਕੀਤੀ, ਕੀ ਕੀ ਸਮਾਨ ਚੋਰੀ ਹੋਇਆ?
ਅਜੇ ਮੇਰਾ ਤੀਲੀਆਂ ਕੋਕਿਆਂ ਦਾ ਕੰਮ ਹੈਗਾ ਬਾਹਰ ਦਾ, ਤੇ ਉਹ ਸਾਰਾ ਸਮਾਨ ਗਾਇਬ ਹੋ ਗਿਆ ਹੈ।
ਕਿੰਨੇ ਕੁ ਦਾ ਨੁਕਸਾਨ ਹੋਇਆ ਭਾਜੀ?
ਇਹ 70 ਕੁ ਲੱਖ ਦਾ ਆਈਡੀਆ ਨੁਕਸਾਨ ਹੈ।
ਸਰ, ਜਿਹਨੇ ਚੋਰੀ ਕੀਤੀ, ਕਿਹੜੀ ਜਗ੍ਹਾ ਤੋਂ ਆਇਆ ਸੀ?
ਉਹ
ਘਰ ਕੋਈ ਹੈਗਾ ਸੀ ਉਸ ਟਾਈਮ ਤੇ ਕਿ ਨਹੀਂ ਹੈਗਾ ਸੀ?
ਨਹੀਂ, ਘਰ ਕੋਈ ਨਹੀਂ ਹੈਗਾ ਜੀ।
ਸਰ, ਤਾਲਾ ਤੋੜ ਕੇ ਕਿ ਕਿਸ?
ਤਾਲਾ ਤੋੜ ਕੇ, ਸਾਰਾ ਕੁਝ ਤੋੜ ਕੇ ਲੈ ਗਏ ਸਰ।
ਹਾਂ ਤੇ ਸਰ, ਜਿਹੜੀ ਗਰਿੱਲਾਂ ਵਗੈਰਾ ਜਿਹੜੀਆਂ ਤੋੜੀ,
ਹਾਂ, ਗਰੇਲਾਂ ਵੀ ਸਾਰੀਆਂ ਤੋੜ ਗਏ, ਸੀਸੀ ਉਹ ਵੀ ਲੈ ਗਏ, ਉਹ ਕੀ DVR ਵੀ ਲੈ ਗਏ ਸਾਰਾ।
ਉਸ ਤਰ੍ਹਾਂ ਕੈਮਰੇ ਵਿੱਚ ਆਇਆ ਕੋਈ?
ਹਾਂ, ਕੈਮਰੇ 'ਚ ਆਇਆ ਇੱਕ ਬੰਦਾ ਆਇਆ ਇੱਕ।
ਹਾਂਜੀ।
ਹਾਂਜੀ, ਉਹ ਸ਼ੋਅ ਹੁੰਦਾ ਪਿਆ।
ਕਿੰਨੇ ਕੁ ਵਜੇ ਦਾ ਟਾਈਮ ਸੀ?
ਅੱਜ 3 ਵਜੇ ਦਾ ਟਾਈਮ।
ਤੇ ਇਸ ਬਾਰੇ ਸਰ ਪੁਲਿਸ ਨੂੰ ਕੰਪਲੇਂਟ ਕਰ ਦਿੱਤੀ ਹੈ?
ਹਾਂ, ਪੁਲਿਸ ਨੂੰ ਕੰਪਲੇਂਟ ਕਰ ਦਿੱਤੀ ਸਰ।
ਤੇ ਮੌਕੇ ਤੇ ਪੁਲਿਸ ਪਹੁੰਚ ਗਈ ਸੀ?
ਹਾਂ, ਆ ਗਈ ਹੈ, ਹਾਂਜੀ।
ਅੱਜ ਅਸੀਂ ਘਰੋਂ ਗਏ ਜੇ ਤੋਂ 3 ਕੁ ਵਜੇ ਦਾ ਮਤਲਬ ਕਿ ਟਾਈਮ ਸੀਗਾ ਜਦੋਂ ਇਹ ਵਾਰਦਾਤ ਹੋਈ ਸਾਡੇ ਨਾਲ।
ਹਾਂਜੀ।
ਅਸੀਂ 3:30 3:45 ਦੇ ਵਿੱਚ ਘਰ ਆ ਗਏ ਆ। ਆਉਂਦਿਆਂ ਨੂੰ ਵੇਖਿਆ ਵੀ ਬੂਹਾ ਬਾਹਰ ਟੁੱਟਾ ਪਿਆ ਸੀਗਾ।
ਹਾਂਜੀ।
ਅਸੀਂ ਅੰਦਰ ਨੂੰ ਆਏ ਆ ਤੇ ਗਰਿੱਲ ਬਾਰੀ ਦੀ ਟੁੱਟੀ ਪਈ ਸੀ।
ਹਾਂਜੀ।
ਫਿਰ ਅਸੀਂ ਆਪਣਾ ਲੋਕ ਖੋਲ੍ਹਿਆ ਦਰਵਾਜ਼ੇ ਦਾ ਤੇ ਅੰਦਰ ਗਏ ਤੇ ਅੰਦਰ ਸਾਰਾ ਸਾਡੇ ਅਲਮਾਰੀਆਂ ਫੋਲੀਆਂ, ਸਾਰਾ ਸੋਨੇ ਦਾ ਸਮਾਨ ਸਾਰਾ ਲੈ ਗਏ ਕੱਢ ਕੇ, ਕੈਸ਼ ਵੀ ਹੈਗਾ ਸੀ।
ਹੂੰ। ਤੇ ਕੋਈ ਸੀਸੀਟੀਵੀ ਕੈਮਰੇ ਵਿੱਚ ਆਇਆ ਕੋਈ ਨੂੰ ਬੰਦਾ?
ਹਾਂਜੀ, ਉਹਦੇ ਫੇਸ ਆ ਗਿਆ, ਰਿਕਵਰ ਹੋ ਗਿਆ ਫੇਸ ਉਹਦਾ।
ਮੌਕੇ 'ਤੇ ਪੁਲਿਸ ਪਹੁੰਚੀ ਸੀ?
ਹਾਂਜੀ, ਮੌਕੇ 'ਤੇ ਪੁਲਿਸ ਪਹੁੰਚ ਕੇ ਉਹਨਾਂ ਨੇ ਆਪਣੀ ਕਾਰਵਾਈ ਸ਼ੁਰੂ ਕੀਤੀ ਹੈ।
ਕੀ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲੋਂ?
ਪ੍ਰਸ਼ਾਸਨ ਕੋਈ ਮੰਗ ਕਰਦੇ ਸਾਡਾ ਸਾਰਾ ਜਿਹੜਾ ਨੁਕਸਾਨ ਹੋਇਆ ਉਹ ਸਾਰਾ ਸਾਡਾ ਵਾਪਸ ਜਲਦੀ ਤੋਂ ਜਲਦੀ ਮਿਲ ਜੇ।
ਇਹ ਸਾਨੂੰ ਇਨਫੋਰਮੇਸ਼ਨ ਆਈ ਸੀਗੀ 112 'ਤੇ ਕਿ ਇੱਥੇ ਇੱਕ ਘਰ ਹੈ, ਉਹਦੇ ਬੰਦੇ ਕਿਸੇ ਸੰਸਕਾਰ 'ਤੇ ਗਏ ਹੋਏ ਸੀਗੇ ਤੇ 3 ਵਜੇ ਦੇ ਆਸ-ਪਾਸ, ਤੇ ਉੱਥੋਂ ਪਿੱਛੇ ਤੋਂ ਕੋਈ ਬੰਦਾ ਆ ਕੇ ਇਹਨਾਂ ਦੇ ਘਰ ਤੋਂ ਚੋਰੀ ਕਰਕੇ ਲੈ ਗਿਆ ਤੇ ਸਾਡੀ ਟੀਮ ਮੌਕੇ 'ਤੇ ਪਹੁੰਚੀ ਹੈ ਤੇ ਅਸੀਂ ਆਸ-ਪਾਸ ਦੇ ਏਰੀਏ ਨੂੰ ਦੇਖ ਰਹੇ ਹਾਂ, ਕੈਮਰੇ ਦੇਖ ਰਹੇ ਹਾਂ ਤੇ ਅੱਗੇ ਕੋਈ ਇਨਫੋਰਮੇਸ਼ਨ ਹੋਵੇਗੀ ਤਾਂ ਤੁਹਾਨੂੰ ਦੱਸਾਂਗੇ।
ਸਰ, ਕੋਈ ਸੀਸੀਟੀਵੀ ਵਗੈਰਾ ਆਈ ਸਾਹਮਣੇ?
ਹਾਂਜੀ, ਇੱਕ ਬੰਦਾ ਆਇਆ ਜੀ ਹੈ, ਉਹਦੀ ਆਈਡੈਂਟੀਫਿਕੇਸ਼ਨ ਚੱਲ ਰਹੀ ਹੈ ਤੇ ਕੈਮਰੇ ਫੋਲੋ ਅਪ ਕਰ ਰਹੇ ਹਾਂ ਤੇ ਜਦੋਂ ਸਬਸਟੈਂਸ਼ੀਅਲ ਇਨਫੋਰਮੇਸ਼ਨ ਆਊਗੀ ਤਾਂ ਅਸੀਂ ਦੱਸ।